ਕੀ ਤੁਸੀਂ ਯਕੀਨ ਕਰ ਸਕਦੇ ਹੋ ਕਿ ਪੁਲਿਸ ਮੋਟਰਸਾਈਕਲਾਂ ਅਤੇ ਗੱਡੀਆਂ ਦੀ ਜਗ੍ਹਾ ਮੱਝਾਂ ਦੀ ਸਵਾਰੀ ਕਰਦੀ ਹੈ? ਮੱਝਾਂ ਉੱਤੇ ਬੈਠ ਕੇ ਚੋਰਾਂ ਨੂੰ, ਡਾਕੂਆਂ ਨੂੰ ਜਾਂ ਹੋਰ ਬੰਦਿਆਂ ਨੂੰ ਫੜਨ ਦੇ ਲਈ ਜਾਂਦੀ ਹੈ। ਉਹ ਵੀ ਕਿਸੇ ਗਰੀਬ ਦੇਸ਼ ਦੇ ਵਿੱਚ ਨਹੀਂ, ਹਿੰਦੁਸਤਾਨ, ਬੰਗਲਾਦੇਸ਼ ਜਾਂ ਪਾਕਿਸਤਾਨ ਵਰਗੇ ਦੇਸ਼ ਦੇ ਵਿੱਚ ਨਹੀਂ, ਉਹ ਵੀ ਦੁਨੀਆ ਦੇ ਮੰਨ ਲਓ ਅਮੀਰ ਦੇਸ਼ਾਂ ਦੇ ਵਿੱਚ, ਜਿਹੜੇ ਵਿਕਸਿਤ ਦੇਸ਼ ਹੈ, ਉਸ ਦੇਸ਼ ਦੇ ਵਿੱਚ ਜਿੱਥੋਂ ਦੇ ਬੀਚ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇਹ ਗੱਲ ਬਿਲਕੁਲ ਸਹੀ ਹੈ ਜੀ, ਤੇ ਤੁਸੀਂ ਯਕੀਨ ਨਹੀਂ ਕਰੋਗੇ ਕਿ ਇੱਕ ਵਿਕਸਿਤ ਦੇਸ਼ ਜਿੱਥੋਂ ਦੇ ਬੀਚ, ਜਿੱਥੋਂ ਦੀ ਸੁੰਦਰਤਾ ਹੈ ਜਿਹੜੀ, ਉਹ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਉੱਥੇ ਦਾ ਰਿਓ ਡੀ ਜਨੇਰੀਓ ਜਿਹੜਾ ਸ਼ਹਿਰ ਹੈ, ਉਹਨੂੰ ਹਰ ਬੱਚਾ ਬੱਚਾ ਜਾਣਦਾ ਹੈ। ਕੋਈ ਦੁਨੀਆ ਦੇ ਵਿੱਚ ਇਹੋ ਜਿਹਾ ਬੱਚਾ ਨਹੀਂ ਹੋਣਾ ਜਾਂ ਬਜ਼ੁਰਗ ਜਾਂ ਨੌਜਵਾਨ ਜਿਹਨੇ ਰਿਓ ਡੀ ਜਨੇਰੀਓ ਦੇ ਬੀਚਾਂ ਬਾਰੇ ਜਾਂ ਰਿਓ ਡੀ ਜਨੇਰੀਓ ਬਾਰੇ ਨਾ ਸੁਣਿਆ ਹੋਵੇ। ਪਿੱਛੇ ਕੁਝ ਸਾਲ ਪਹਿਲਾਂ ਉੱਥੇ ਫੁੱਟਬਾਲ ਦਾ ਵਰਲਡ ਕੱਪ ਵੀ ਹੋਇਆ ਸੀਗਾ ਤੇ ਸ਼ਕੀਰਾ ਦਾ ਵਾਕਾ ਵਾਕਾ ਫੁੱਟਬਾਲ ਬਾਰੇ ਗਾਣਾ ਆਇਆ ਸੀਗਾ, ਜਿਹੜਾ ਸੁਪਰ ਡੂਪਰ ਹਿੱਟ ਰਿਹਾ ਸੀਗਾ। ਤੇ ਅੱਜ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਉਸ ਦੇਸ਼ ਦੇ ਵਿੱਚ ਇੱਕ ਸੂਬਾ ਹੈ ਜਿਹੜਾ ਕਿ ਕਾਫੀ ਦਲਦਲ ਵਾਲਾ ਤੇ ਮੀਂਹ ਜਿੱਥੇ ਬਹੁਤ ਜ਼ਿਆਦਾ ਪੈਂਦੇ ਆ, ਜਿੱਦਾਂ ਦਰਿਆਵਾਂ ਵਾਲਾ ਏਰੀਆ ਹੈ, ਐਮਾਜ਼ੋਨ ਦੇ ਜੰਗਲਾਂ ਦੇ ਲਾਗੇ ਪੈ ਜਾਂਦਾ ਹੈ। ਤਾਂ ਉੱਥੇ ਅੱਜ ਵੀ ਚੋਰਾਂ ਨੂੰ ਫੜਨ ਦੇ ਲਈ ਜਾਂ ਹੋਰ ਕੰਮਾਂ ਵਾਸਤੇ ਜਿਹੜੀ ਪੁਲਿਸ ਹੈ, ਉਹ ਮੱਝਾਂ ਰੱਖਦੀ ਹੈ। ਮੱਝਾਂ ਦੀ ਬਕਾਇਦਾ ਟ੍ਰੇਨਿੰਗ ਹੁੰਦੀ ਹੈ ਤੇ ਉਹਨਾਂ ਨੂੰ ਮੰਨ ਲਓ ਐਜ ਏ ਟਰਾਂਸਪੋਰਟ ਵੀ ਵਰਤਿਆ ਜਾਂਦਾ। ਸਿਰਫ ਪੁਲਿਸ ਨਹੀਂ, ਜਿਹੜੀਆਂ ਹੋਰ ਆਰਮਡ ਫੋਰਸਾਂ ਹੈ ਜਾਂ ਆਮ ਲੋਕ ਹੈ, ਉਹ ਵੀ ਵੱਡੇ ਪੱਧਰ ਦੇ ਉੱਤੇ ਮੱਝਾਂ ਨੂੰ ਪਾਲਦੇ ਆ, ਸਿਰਫ ਤੇ ਸਿਰਫ ਟਰਾਂਸਪੋਰਟ ਵਾਸਤੇ, ਆਵਾਜਾਈ ਵਾਸਤੇ। ਤੇ ਮੈਨੂੰ ਵੀ ਇਹ ਪਹਿਲਾਂ ਯਕੀਨ ਨਹੀਂ ਹੁੰਦਾ ਸੀਗਾ, ਪਰ ਮੰਨ ਲਓ ਜਦੋਂ ਆਪਾਂ ਦੇਖਿਆ, ਇਹ ਤਾਂ ਬੜੀ ਹੈਰਾਨਗੀ ਵਾਲੀ ਗੱਲ ਸੀਗੀ ਕਿ ਇੱਕ ਇਹੋ ਜਿਹਾ ਦੇਸ਼ ਜਿਹੜਾ ਕਿ ਦੁਨੀਆ ਦੇ ਮੰਨ ਲਓ ਅਗਾਂਹ ਵਾਧੂ ਦੇਸ਼ਾਂ ਦੇ ਵਿੱਚ ਹੈ, ਬਹੁਤ ਉੱਥੇ ਮੰਨ ਲਓ ਜਿੰਨੀਆਂ ਵੀ ਹੋਲੀਵੁੱਡ ਦੀਆਂ ਫਿਲਮਾਂ ਹੈ ਜਾਂ ਇੰਗਲਿਸ਼ ਸੌਂਗ ਹੈ, ਉਹ ਵੱਡੇ ਪੱਧਰ 'ਤੇ ਉੱਥੇ ਜਾ ਕੇ ਸ਼ੂਟ ਹੁੰਦੇ ਹੈ ਤੇ ਰਿਓ ਡੀ ਜਨੇਰੀਓ ਨੂੰ ਤੇ ਹੋਰ ਜਿਹੜੇ ਉੱਥੇ ਦੇ ਬੀਚ ਵਗੈਰਾ ਹੈ, ਉਹ ਦਿਖਾਏ ਜਾਂਦੇ ਹੈ ਗਾਣਿਆਂ ਦੇ ਵਿੱਚ। ਤੇ ਉੱਥੇ ਪਰ ਅੱਜ ਵੀ ਜਿਹੜੀ ਪੁਲਿਸ ਹੈ ਤੇ ਆਰਮਡ ਫੋਰਸਾਂ ਹੈ, ਉਹ ਵੱਡੇ ਪੱਧਰ ਦੇ ਉੱਤੇ ਮੱਝਾਂ ਦੀ ਵਰਤੋਂ ਕਰਦੀਆਂ। ਜੇ ਆਪਾਂ ਕੁਝ ਸਾਲ ਪਿੱਛੇ ਚੱਲ ਜਾਈਏ ਤਾਂ ਸਾਡੇ ਪੰਜਾਬ ਦੇ ਵਿੱਚ ਹਰ ਘਰ ਦੇ ਵਿੱਚ ਮੱਝਾਂ ਹੁੰਦੀਆਂ ਸੀਗੀਆਂ। ਅੱਜ ਤੋਂ 10 ਕੁ ਸਾਲ ਪਹਿਲਾਂ ਸਾਡੇ ਪੰਜਾਬੀਆਂ ਦੇ ਹਰ ਘਰ ਦੇ ਵਿੱਚ ਮੱਝਾਂ ਹੁੰਦੀਆਂ ਸੀਗੀਆਂ, ਕਿਸੇ ਕੋਲ ਵੱਧ ਤੇ ਕਿਸੇ ਕੋਲ ਘੱਟ। ਪਰ ਜਦੋਂ ਦਾ ਪ੍ਰਵਾਸ ਸ਼ੁਰੂ ਹੋਇਆ ਅੱਜ ਤੋਂ 10-15 ਸਾਲ ਤੋਂ, ਉਹ ਤੋਂ ਬਾਅਦ ਮੱਝਾਂ ਘਟਣੀਆਂ ਸ਼ੁਰੂ ਹੋ ਗਈਆਂ। ਤੇ ਪਰ ਉੱਥੇ ਅੱਜ ਵੀ ਵੱਡੇ ਪੱਧਰ ਤੇ ਮੱਝਾਂ ਪਾਲੀਆਂ ਜਾਂਦੀਆਂ ਹੈ ਤੇ ਜਿਹਦਾ ਮੇਨ ਪਰਪਜ਼ ਆਵਾਜਾਈ ਹੁੰਦਾ ਹੈ। ਪਰ ਹੁਣ ਕੁਛ ਜਗ੍ਹਾ ਬ੍ਰਾਜ਼ੀਲ ਦੇ ਵਿੱਚ ਜਿਹੜੀਆਂ ਸਾਡੀਆਂ ਪੰਜਾਬੀਆਂ ਦੀਆਂ ਮੱਝਾਂ, ਜਿੱਦਾਂ ਮੁਰ੍ਹਾ ਨਸਲ ਦੀਆਂ ਹੈ ਜਾਂ ਨੀਲੀ ਰਾਵੀ, ਖਾਸ ਕਰਕੇ ਮੁਰ੍ਹਾ ਨੂੰ ਉਹ ਇੱਥੋਂ ਮੰਗਵਾ ਰਹੇ ਆ ਦੁੱਧ ਵਾਸਤੇ ਵੀ। ਪਰ ਦੁੱਧ ਦਾ ਉਹਨਾਂ ਨੇ ਹੁਣ ਸ਼ੁਰੂ ਕੀਤਾ ਹੈ, ਪਹਿਲਾਂ ਉਹ ਟਰਾਂਸਪੋਰਟ ਵਾਸਤੇ ਵਰਤਦੇ ਆ।
ਇਹਦਾ ਕਾਰਨ ਇਹ ਹੈ ਕਿ ਜਿਹੜੇ ਬ੍ਰਾਜ਼ੀਲ ਦੇ ਹਿੱਸੇ ਐਮਾਜ਼ੋਨ ਦੇ ਨਾਲ ਲੱਗਦੇ ਹੈ, ਕਿਉਂਕਿ ਜਿਹੜਾ ਐਮਾਜ਼ੋਨ ਹੈ ਉਹ ਦੁਨੀਆ ਦਾ ਸਭ ਤੋਂ ਵੱਡਾ ਜੰਗਲ ਹੈ ਅਤੇ ਐਮਾਜ਼ੋਨ ਦੇ ਜੰਗਲਾਂ ਨੂੰ ਦੁਨੀਆ ਦੇ ਫੇਫੜੇ ਵੀ ਕਿਹਾ ਜਾਂਦਾ। ਇਹ ਇੱਕ ਦੁਨੀਆ ਦੀ ਜਿਹੜੀ ਆਕਸੀਜਨ ਹੈ ਉਹਦਾ ਇੱਕ ਵੱਡਾ ਹਿੱਸਾ ਹੈ ਉਹ ਐਮਾਜ਼ੋਨ ਦੇ ਵਿੱਚ ਪੈਦਾ ਹੁੰਦਾ ਹੈ। ਅਤੇ ਐਮਾਜ਼ੋਨ ਦੇ ਵਿੱਚ ਮੰਨ ਲਓ ਹਜੇ ਤੱਕ ਬਹੁਤ ਸਾਰਾ ਇਲਾਕਾ ਇੱਦਾਂ ਦਾ ਜਿੱਥੇ ਕਿ ਆਪਣੇ ਜਿਹੜੇ ਮੋਡਰਨ ਹਿਊਮਨ ਹੈ, ਜਿਹੜੇ ਸਾਡੇ ਆਪਾਂ ਵਿਗਿਆਨਕ ਹੈ ਜਾਂ ਆਮ ਇਨਸਾਨ ਹੈ, ਉਹ ਕਦੇ ਗਏ ਹੀ ਨਹੀਂ ਹੈਗੇ, ਪਤਾ ਹੀ ਨਹੀਂ ਹੈਗਾ ਉੱਥੇ ਕਿਹੋ ਜਿਹੀ ਲਾਈਫ ਹੈ, ਕਿਹੋ ਜਿਹੀ ਜ਼ਿੰਦਗੀ ਹੈ, ਕਿਹੋ ਜਿਹੇ ਜਾਨਵਰ ਹੈ, ਕਿਹੋ ਜਿਹੇ ਬੰਦੇ ਹੈ ਉੱਥੇ, ਜਿਹੜੇ ਮੰਨ ਲਓ ਇਨਸਾਨ ਵੀ ਉੱਥੇ ਰਹਿੰਦੇ, ਆਦੀਵਾਸੀ ਵਗੈਰਾ। ਅਤੇ ਐਮਾਜ਼ੋਨ ਦਾ ਇੱਕ ਵੱਡਾ ਹਿੱਸਾ ਬ੍ਰਾਜ਼ੀਲ ਦੇ ਵਿੱਚ ਪੈਂਦਾ ਅਤੇ ਕੁਛ ਬ੍ਰਾਜ਼ੀਲ ਦੀਆਂ ਸਟੇਟਾਂ ਐਮਾਜ਼ੋਨ ਦੇ ਨਾਲ ਵੀ ਲੱਗਦੀਆਂ ਹੈ। ਅਤੇ ਉਹਨਾਂ ਸਟੇਟਾਂ ਦੇ ਵਿੱਚ, ਉਹਨਾਂ ਸੂਬਿਆਂ ਦੇ ਵਿੱਚ ਚਿੱਕੜ ਦਲਦਲ ਬਹੁਤ ਹੈ, ਕਿਉਂਕਿ ਜਿਹੜੇ ਘੋੜੇ ਵਗੈਰਾ ਹੈ ਉਹ ਪਹਾੜੀ ਇਲਾਕਿਆਂ 'ਚ, ਪੱਧਰੇ ਇਲਾਕਿਆਂ 'ਚ ਤਾਂ ਚੱਲ ਜਾਂਦੇ ਆ, ਮੋਟਰਸਾਈਕਲ ਪੱਧਰੇ ਇਲਾਕਿਆਂ 'ਚ ਚੱਲ ਜਾਂਦੇ ਆ, ਹੈ ਨਾ, ਪਰ ਜਿੱਥੇ ਜ਼ਿਆਦਾ ਹੀ ਚਿੱਕੜ ਵਗੈਰਾ ਹੁੰਦਾ ਹੈ ਉੱਥੇ ਨਾ ਤਾਂ ਗੱਡੀ ਚੱਲ ਸਕਦੀ, ਨਾ ਕਿਸ਼ਤੀ ਵਗੈਰਾ ਚੱਲ ਸਕਦੀ ਹੈ। ਉੱਥੇ ਫਿਰ ਕੰਮ ਆਉਂਦੀਆਂ ਇਹ ਮੱਝਾਂ। ਅਤੇ ਉੱਧਰ ਹਜੇ ਮੱਝਾਂ ਦੇਖ ਲਓ ਰੱਖਦੇ ਆ ਅਤੇ ਇੱਧਰ ਆਪਣਾ ਜਿੱਦਾਂ ਪੰਜਾਬ ਹੈ, ਜਦੋਂ ਕਿ ਸਾਡਾ ਮੰਨ ਲਓ ਇੱਕ ਗਰੀਬ ਦੇਸ਼ ਹੈ, ਹੈ ਨਾ, ਅਤੇ ਇੱਥੇ ਸਾਡੇ ਪੁਲਿਸ ਕੋਲ ਵਧੀਆ ਗੱਡੀਆਂ ਟੋਇਟਾ ਵਗੈਰਾ ਦੀਆਂ ਆਈਆਂ, ਕਿਉਂਕਿ ਉਹ ਮੌਕੇ ਦੀ ਜ਼ਰੂਰਤ ਸੀਗੀ, ਕਿਉਂਕਿ ਆਮ ਜਿਹੜੇ ਅਪਰਾਧੀ ਆ ਉਹਨਾਂ ਕੋਲ ਮੰਨ ਲਓ ਪੁਲਿਸ ਕੋਲ ਛੋਟੀਆਂ ਗੱਡੀਆਂ ਹੁੰਦੀਆਂ ਸੀਗੀਆਂ ਅਤੇ ਉਹਨਾਂ ਕੋਲ ਵੱਡੀਆਂ ਫੜਨੇ ਔਖੇ ਹੁੰਦੇ ਸੀਗੇ। ਅਤੇ ਪਰ ਉੱਥੇ ਅੱਜ ਵੀ ਮਹਿੰਗੀਆਂ ਗੱਡੀਆਂ ਦੀ ਜ਼ਰੂਰਤ ਨਹੀਂ ਹੈਗੀ। ਮੰਨ ਲਓ ਬਕਾਇਦਾ ਉਹ ਮੱਝਾਂ ਰੱਖਦੇ ਹੈ, ਪਾਲਦੇ ਆ, ਉਹਨਾਂ ਦੀ ਵੱਖਰੀ ਇੱਕ ਖੁਰਾਕ ਹੁੰਦੀ ਹੈ ਵੀ ਸਟਰੋਂਗ ਹੋਣ, ਭੱਜਣ ਦੇ ਵਿੱਚ ਉਹਨਾਂ ਨੂੰ ਸਾਹ ਵਗੈਰਾ ਨਾ ਚੜ੍ਹੇ, ਅਤੇ ਉਹਨਾਂ ਦੀ ਟ੍ਰੇਨਿੰਗ ਕਰਾਈ ਜਾਂਦੀ ਹੈ। ਅਤੇ ਆਹ ਦੇਖੋ ਕਿੱਦਾਂ ਮੰਨ ਲਓ ਜਿਹੜੀ ਹੁਣ ਤੁਸੀਂ ਮੱਝ ਦੇਖ ਰਹੇ ਹੈ, ਇਹਦੀ ਸਪੈਸ਼ਲ ਟ੍ਰੇਨਿੰਗ ਹੋ ਰਹੀ ਹੈ। ਇਹਨੇ ਪੁਲਿਸ ਦੇ ਵਿੱਚ ਭਰਤੀ ਹੋਣਾ ਹੈ ਅਤੇ ਉਹ ਤੋਂ ਬਾਅਦ ਫਿਰ ਇਹਨੇ ਆਪਣੀ ਡਿਊਟੀ ਵੀ ਜੁਆਇਨ ਕਰਨੀ ਹੈ। ਇਹ ਹੁਣ ਅਧਿਕਾਰੀ ਦੱਸ ਰਿਹਾ ਹੈ ਕਿ ਜਿਹੜੀ ਇਹ ਮੱਝ ਹੈ ਇਹ ਵੈਲ ਟ੍ਰੇਨਡ ਮੱਝ ਹੈ, ਘੋੜਿਆਂ ਨਾਲ ਵੀ ਵਧੀਆ ਤਰੀਕੇ ਨਾਲ ਇਹ ਟ੍ਰੇਨਡ ਕੀਤੀ ਹੋਈ ਹੈ ਅਤੇ ਇਹਨਾਂ ਨੂੰ ਸ਼ੁਰੂ ਤੋਂ ਹੀ ਵਧੀਆ ਖੁਰਾਕ ਪਾਈ ਜਾਂਦੀ ਹੈ ਇਸ ਹਿਸਾਬ ਨਾਲ ਕਿ ਅੱਗੇ ਜਾ ਕੇ ਇਹ ਮੰਨ ਲਓ ਬੰਦਿਆਂ ਨੂੰ ਢੋਣ ਦਾ ਕੰਮ ਕਰ ਸਕਣ, ਦਰਿਆਵਾਂ 'ਚੋਂ ਅੱਗੇ ਜਾ ਸਕਣ। ਆਹ ਤੁਸੀਂ ਦੇਖ ਸਕਦੇ ਆ ਕਿ ਕਿੱਦਾਂ ਇਹਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਉਹਨਾਂ ਨੂੰ ਟ੍ਰੇਨਿੰਗ ਮੰਨ ਲਓ ਦੇ ਰਹੇ, ਇਸ ਵਕਤ ਤਿਆਰ ਕਰ ਰਹੇ ਹੈ ਅਤੇ ਅੱਗੇ ਜਾ ਕੇ ਇਹਨਾਂ ਨੇ ਫਿਰ ਆਪਣਾ ਕੰਮ ਸ਼ੁਰੂ ਕਰਨਾ, ਜੋਬ ਕਰਨੀ ਹੈ ਪੁਲਿਸ ਦੇ ਵਿੱਚ। ਅਤੇ ਕਈ ਮੱਝਾਂ ਜਿਹੜੀਆਂ ਉਹ ਆਰਮਡ ਫੋਰਸਾਂ ਦੇ ਵਿੱਚ ਵੀ ਜਾਂਦੀਆਂ ਹੈ। ਅਤੇ ਇੱਥੇ ਜਿੱਦਾਂ ਸਮਗਲਿੰਗ ਵਗੈਰਾ ਬਹੁਤ ਹੁੰਦੀ ਹੈ ਜੰਗਲਾਂ ਦੇ ਵਿੱਚ, ਅਤੇ ਕਿਉਂਕਿ ਤੁਸੀਂ ਜਿੱਦਾਂ ਜਾਣਦੇ ਹੈ ਕਿ ਜਿਹੜੇ ਐਮਾਜ਼ੋਨ ਦੇ ਜੰਗਲ ਇਹ ਦੁਨੀਆ ਦੇ ਸਭ ਤੋਂ ਵੱਡੇ ਜੰਗਲ ਹੈ, ਅਤੇ ਉੱਥੇ ਫਿਰ ਮੱਝਾਂ ਦੀ ਵਰਤੋਂ ਪੁਲਿਸ ਅਤੇ ਆਰਮਡ ਫੋਰਸਾਂ ਵੱਡੇ ਪੱਧਰ ਦੇ ਉੱਤੇ ਕਰਦੀਆਂ ਹੈ। ਅਤੇ ਇਸ ਸੂਬੇ ਦੀ ਆਬਾਦੀ 4.5 ਲੱਖ ਹੈ ਅਤੇ ਜਿਹੜੀਆਂ ਮੱਝਾਂ ਉਹ 5 ਤੋਂ ਉੱਪਰ ਹੈ, 5 ਲੱਖ ਤੋਂ ਉੱਤੇ ਹੈ ਮੱਝਾਂ।
ਇਹ ਮੱਝ ਨਵੀਂ ਨਵੀਂ ਪੁਲਿਸ ਵਿੱਚ ਭਰਤੀ ਹੋਈ ਹੈ ਤੇ ਹੁਣ ਪੁਲਿਸ ਸਟੇਸ਼ਨ ਪਹੁੰਚ ਚੁੱਕੀ ਹੈ। ਜਿੱਦਾਂ ਸਾਡੇ ਥਾਣਾ ਕਹਿ ਦਿੰਦੇ, ਇੱਧਰ ਪੁਲਿਸ ਸਟੇਸ਼ਨ ਕਹਿ ਦਿੰਦੇ ਆ। ਤੇ ਇਹਨਾਂ ਨੂੰ ਜਾਣੀ ਕਿ ਪੂਰੀ ਟ੍ਰੇਨਿੰਗ ਹੁੰਦੀ ਹੈ ਤੇ ਇਹ ਬੰਦੇ ਦੀ ਕਮਾਂਡ ਨੂੰ ਸਮਝਦੀਆਂ ਕਿ ਇੱਧਰ ਨੂੰ ਮੁੜਨਾ ਜਾਂ ਇੱਧਰ ਨੂੰ ਮੁੜਨਾ ਹੁਣ, ਹੈ ਨਾ। ਤੇ ਦੂਜਾ ਤੁਸੀਂ ਦੇਖ ਸਕਦੇ ਆ ਕਿ ਮੱਝ ਤੋਂ ਤਾਂ ਉੱਦਾਂ ਹੀ ਬੰਦਾ ਡਰ ਜਾਂਦਾ ਜੇ ਮੰਨ ਲਓ ਆ ਕੇ ਸਾਹਮਣੇ ਖੜ੍ਹ ਜਾਵੇ। ਵੈਸੇ ਵੀ ਇਹ ਪੂਰੀਆਂ ਖੰਖਾਰ ਤੇ ਮੰਨ ਲਓ ਬਹੁਤ ਤੇਜ਼ ਮੱਝਾਂ ਹੁੰਦੀਆਂ ਹੈ। ਹੁਣ ਤੁਸੀਂ ਉਹ ਮੱਝ ਦੇਖੀ ਹੈ ਜਿਹਦੀ ਟ੍ਰੇਨਿੰਗ ਹੋ ਰਹੀ ਸੀਗੀ ਪੁਲਿਸ ਵਾਸਤੇ। ਤੇ ਹੁਣ ਆਪਾਂ ਤੁਹਾਨੂੰ ਇੱਕ ਹੋਰ ਹੈਰਾਨੀਜਨਕ ਦਿਖਾਵਾਂਗੇ ਕਿ ਲੋਕ ਉੱਥੇ ਟਰਾਂਸਪੋਰਟ ਵਾਸਤੇ ਵੀ ਮੱਝਾਂ ਦੀ ਵਰਤੋਂ ਕਰਦੇ ਆ, ਖਾਸ ਕਰਕੇ ਦਰਿਆਵਾਂ ਨੂੰ ਪਾਰ ਕਰਨ ਵਾਸਤੇ। ਜਿਵੇਂ ਆਪਣੇ ਬੇੜੀਆਂ ਲਾ ਦਿੰਦੇ ਨਾ ਦਰਿਆਵਾਂ ਦੇ ਉੱਤੇ, ਪਰ ਜਦੋਂ ਜ਼ਿਆਦਾ ਮੀਂਹ ਪੈਂਦਾ ਫਿਰ ਬੇੜੀਆਂ ਵਾਲਾ ਪੁਲ ਚੱਕ ਦਿੰਦੇ, ਹੈ ਨਾ, ਤੇ ਉਹ ਚੁੱਕਣਾ ਪੈ ਜਾਂਦਾ ਕਿਉਂਕਿ ਫਿਰ ਪਾਣੀ ਦਾ ਵਹਾਅ ਬਹੁਤ ਤੇਜ਼ ਹੁੰਦਾ ਹੈ। ਪਰ ਉੱਥੇ ਚੱਕਰ ਕੀ ਆ, ਉੱਥੇ ਦਲਦਲ ਬਹੁਤ ਜ਼ਿਆਦਾ ਹੈ ਤੇ ਦਲਦਲ ਜ਼ਿਆਦਾ ਹੋਣ ਕਰਕੇ ਉਹਨਾਂ ਨੂੰ ਮਜਬੂਰੀ ਦੇ ਵਿੱਚ ਮੱਝਾਂ ਰੱਖਣੀਆਂ ਪੈਂਦੀਆਂ। ਮੱਝਾਂ ਵੀ ਮੰਨ ਲਓ ਥੋੜ੍ਹੀਆਂ ਬਹੁਤੀਆਂ ਨਹੀਂ, ਬਹੁਤ ਵੱਡੇ ਪੱਧਰ 'ਤੇ ਰੱਖੀਆਂ ਜਾਂਦੀਆਂ ਮੱਝਾਂ। ਤੇ ਹੁਣ ਜਿਹੜੀਆਂ ਅਸੀਂ ਤੁਹਾਨੂੰ ਮੱਝਾਂ ਦਿਖਾਵਾਂਗੇ ਟਰਾਂਸਪੋਰਟ ਵਾਸਤੇ, ਮੰਨ ਲਓ ਖਾਸ ਤੌਰ 'ਤੇ ਦਰਿਆਵਾਂ ਨੂੰ ਪਾਰ ਕਰਨ ਵਾਸਤੇ, ਮੰਨ ਲਓ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਹੋਈ ਹੈ ਤੇ ਨਾਲ ਇਹਨਾਂ ਦੀ ਤਿਆਰੀ ਇਸ ਹਿਸਾਬ ਨਾਲ ਹੈ ਕਿ ਦਰਿਆ ਕ੍ਰੋਸ ਕਰਾਉਣੀ ਹੈ ਬੜੀ ਵਧੀਆ ਤਰੀਕੇ ਦੇ ਨਾਲ। ਬ੍ਰਾਜ਼ੀਲ ਦੇ ਵਿੱਚ ਮੱਝਾਂ ਨੂੰ ਪਾਲਤੂ ਜਾਨਵਰ ਦੇ ਤੌਰ 'ਤੇ ਵੀ ਰੱਖਿਆ ਜਾਂਦਾ ਹੈ, ਜਿਵੇਂ ਆਪਣੇ ਸਿਰਫ ਦੁੱਧ ਵਾਸਤੇ ਰੱਖਦੇ ਹੈ, ਤੇ ਇੱਥੇ ਪਾਲਤੂ ਜਾਨਵਰ ਦੇ ਤੌਰ 'ਤੇ ਜਿੱਦਾਂ ਸਾਡੇ ਕੁੱਤਿਆਂ ਨੂੰ ਰੱਖਦੇ ਕਈ ਲੋਕ, ਤੇ ਬੜੇ ਪਿਆਰ ਦੇ ਨਾਲ, ਤੇ ਉਹਨਾਂ ਨੂੰ ਵਧੀਆ ਬੈੱਡ ਲਾ ਕੇ ਦਿੰਦੇ, ਗੱਦੇ ਲਾ ਕੇ ਦਿੰਦੇ ਹੈ, ਜਾਣੀ ਕਿ ਬਹੁਤ ਜ਼ਿਆਦਾ ਸੇਵਾ ਸੰਭਾਲ ਹੁੰਦੀ ਹੈ। ਤੁਸੀਂ ਇਹ ਕਹਿ ਸਕਦੇ ਆ ਕਿ ਜਿਹੜੀ ਮੱਝ ਬ੍ਰਾਜ਼ੀਲ ਦੇ ਵਿੱਚ ਜਨਮ ਲੈਂਦੀ ਹੈ, ਉਹਨੇ ਕੋਈ ਪਿਛਲੇ ਜਨਮਾਂ ਦੇ ਵਿੱਚ ਬਹੁਤ ਜ਼ਿਆਦਾ ਚੰਗੇ ਕੰਮ ਕੀਤੇ ਹੁੰਦੇ ਹੈ, ਕਿਉਂਕਿ ਸਾਡੇ ਇੱਥੇ ਇੰਨੀ ਬੰਦਿਆਂ ਨੂੰ ਸਹੂਲਤ ਨਹੀਂ ਮਿਲਦੀ ਹੈਗੀ ਜਿੰਨੀ ਉੱਥੇ ਮੱਝਾਂ ਨੂੰ ਸਹੂਲਤ ਮਿਲਦੀ ਹੈ। ਤੇ ਆਪਣੇ ਕਈ ਇਹੋ ਜਿਹੇ ਬੇਵਕੂਫ ਲੋਕ ਵੀ ਹੈਗੇ ਹੈ ਜਿਹੜੇ ਨਾ ਮੱਝਾਂ ਗਾਵਾਂ ਨੂੰ ਇੱਕੋ ਜਗ੍ਹਾ ਬੰਨ੍ਹ ਕੇ ਰੱਖਦੇ ਹੈ, ਪਰ ਮੰਨ ਲਓ ਇਹ ਬਹੁਤ ਵੱਡਾ ਪਾਪ ਹੈ। ਕਹਿੰਦੇ ਹੁੰਦੇ ਕਿ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗਾ। ਜਿਵੇਂ ਕੋਈ ਆਪਾਂ ਚੰਗਾ ਕੰਮ ਕਰਦੇ ਹਾਂ, ਪਰਮਾਤਮਾ ਉਹਦਾ ਫਲ ਜ਼ਰੂਰ ਦਿੰਦਾ ਰੱਬ। ਇੱਦਾਂ ਹੀ ਜਦੋਂ ਅਸੀਂ ਜ਼ੁਲਮ ਕਰਦੇ ਹਾਂ, ਗਲਤ ਕੰਮ ਕਰਦੇ ਹਾਂ, ਤਾਂ ਉਹਦੀ ਸਾਨੂੰ ਸਜ਼ਾ ਜ਼ਰੂਰ ਮਿਲਦੀ ਹੈ। ਜਿਹੜੇ ਲੋਕ ਮੱਝਾਂ ਇੱਕੋ ਜਗ੍ਹਾ ਬੰਨ੍ਹ ਕੇ ਰੱਖਦੇ ਹੈ, ਉਹਨਾਂ ਨੂੰ ਇਹਨਾਂ ਤੋਂ ਵੀ ਸਿੱਖਣਾ ਚਾਹੀਦਾ। ਦੇਖੋ ਇਹ ਮੱਝਾਂ ਨੂੰ ਕਿਵੇਂ ਕਿੰਨੀ ਵਧੀਆ ਤਰੀਕੇ ਨਾਲ ਰੱਖਦੇ ਹੈ। ਤੇ ਇਹ ਵੀ ਸੋਚਣਾ ਚਾਹੀਦਾ ਹੈ ਕਿ ਰੱਬ ਦੀ ਡਾਂਗ ਦੇ ਵਿੱਚ ਆਵਾਜ਼ ਨਹੀਂ ਹੁੰਦੀ, ਪਰ ਜਦੋਂ ਵੱਜਦੀ ਹੈ ਤਾਂ ਬਚਦਾ ਕੁਛ ਨਹੀਂ ਹੈਗਾ। ਤੇ ਜਿਵੇਂ ਤੁਸੀਂ ਅੱਜ ਜਾਨਵਰਾਂ ਦੇ ਉੱਤੇ ਉਹਨਾਂ ਨੂੰ ਇੱਕੋ ਜਗ੍ਹਾ ਰੱਖ ਕੇ ਇੱਕੋ ਜਗ੍ਹਾ ਪਾਣੀ ਪਿਆਈ ਜਾਂਦੇ ਹੈ ਨਾ, ਇੱਕੋ ਜਗ੍ਹਾ ਖੜ੍ਹੇ ਹੋ ਵਿਚਾਰੇ ਕੈਦੀਆਂ ਨਾਲੋਂ ਵੀ ਬੁਰੀ ਹਾਲਤ ਦੇ ਵਿੱਚ, ਤਾਂ ਤੁਸੀਂ ਬਖਸ਼ੇ ਨਹੀਂ ਜਾਓਗੇ, ਸਜ਼ਾ ਜ਼ਰੂਰ ਮਿਲੂਗੀ। ਤੇ ਪਰਮਾਤਮਾ ਦੇ ਘਰ ਇਨਸਾਫ ਜ਼ਰੂਰ ਹੁੰਦਾ ਹਰੇਕ ਨਾਲ।